ਲੋ ਬਈ। ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਤਾਂ ਬਈ ਆਪਣੇ ਚੈਨਲ ਤੇ ਆ ਗਈ ਸੀ ਸਟ੍ਰਾਈਕ 15 ਦਿਨਾਂ ਲਈ। 15 ਦਿਨ ਬਹੁਤ ਹੁੰਦੇ ਨੇ ਤੇ ਬਈ ਉਹ 15 ਦਿਨਾਂ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਯਾਦ ਕੀਤਾ ਮੈਂ, ਬਹੁਤ ਮਿਸ ਕੀਤਾ। ਤਾਂ ਬਈ ਫਾਈਨਲੀ ਸਟ੍ਰਾਈਕ ਹਟ ਗਈ ਬਈ। ਤਾਂ ਬਈ ਅੱਜ ਆਪਾਂ ਮਿਲਦੇ ਆ ਸਾਰੇ ਜਾਨਵਰਾਂ ਨੂੰ ਤੇ ਨਾਲੇ ਸਾਰੀ ਸੈਟਿੰਗ ਕਰਦੇ ਆ ਨਵੀਂ। ਅੱਜ ਬਈ ਆ ਸਾਰੇ ਖੁੱਡਿਆਂ ਦੇ ਪਰਦੇ ਆਪਾਂ ਪੱਟ ਦੇਣੇ ਆ, ਕਿਉਂਕਿ ਠੰਡ ਗਈ ਬਈ, ਜਮੀ ਗਈ, ਰਾਤ ਨੂੰ ਪੱਖੇ ਚੱਲਣ ਲੱਗੇ। ਤਾਂ ਕਰਕੇ ਬਈ ਅੱਜ ਸਾਰੇ ਪਰਦੇ ਲਾਹ ਦਾਂਗੇ, ਇਹਦਾ ਵੀ ਲਾਹ ਦਾਂਗੇ ਮਿੰਨੀ ਪੋਲਟਰੀ ਫਾਰਮ ਦਾ। ਤੇ ਨਾਲੇ ਬਈ ਆਪਾਂ ਆਹ ਜਾਲ ਨੂੰ ਵਢਾ ਕੇ ਇੱਥੇ ਦੁਬਾਰੇ ਮਾਸਟਰ ਖੁੱਡਾ ਬਣਾਵਾਂਗੇ। ਜਿਹੜਾ ਆਪਣਾ ਪਹਿਲਾ ਮਾਸਟਰ ਖੁੱਡਾ ਹੁੰਦਾ ਸੀ, ਤਾਂ ਬਈ ਉਹਨੂੰ ਦੁਬਾਰੇ ਉਵੇਂ ਹੀ ਤਿਆਰ ਕਰਾਂਗੇ। ਤੇ ਆਹ ਜਾਲ ਨੂੰ ਪੱਟ ਕੇ ਜਾਂ ਤਾਂ ਇਹਨੂੰ ਵਢਾਵਾਂਗੇ ਜਾਂ ਫਿਰ ਇਹਨੂੰ ਕਿਤੇ ਹੋਰ ਲਾਵਾਂਗੇ। ਆਜੋ ਫਿਰ ਬਈ, ਆਜੋ ਵੀ ਚੱਲੀਏ ਮਿੰਨੀ ਫਾਰਮ ਦੇ ਅੰਦਰ ਮਿੱਤਰੋ। ਆਇਆ ਵੀ ਕਰਤੇ ਭੱਜਿਆ। ਮਿੱਤਰੋ, ਮਿੰਨੀ ਪੋਲਟਰੀ ਫਾਰਮ ਦੇ ਅੰਦਰ ਆਪਾਂ ਤਿੰਨ ਮੁਰਗੇ ਰੱਖ ਲਏ। ਉਹ ਖੜਾ ਡਬਲ ਐਫ ਜੀ, ਇੱਧਰ RIR, ਉਧਰ ਸੋਨਾਲੀ। ਆਹ ਤਿੰਨ ਮੁਰਗੇ ਰੱਖ ਲਏ ਬਈ, ਬਾਕੀ ਸਾਰੇ ਮੁਰਗੇ ਚਕਾਤੇ ਆਪਾਂ, ਜਿਹੜੇ ਇੱਥੇ ਇੱਕ ਦੋ ਵੜ ਜਾਂਦੇ ਸੀ ਕਾਲੇ ਪੀਲੇ ਜੇ ਹਨਾ, ਸਾਰੇ ਚਕਾਤੇ। ਤਾਂ ਆਜੋ ਫਿਰ ਆਪਾਂ ਆਂਡੇ ਚੱਕ ਲਈਏ ਪਹਿਲਾਂ। ਲਓ ਜੀ, ਆਹ ਟੋਕਰੀ ਲਿਆਂਦੀ ਆ ਮੈਂ, ਇਹ 'ਚ ਧਰਨੇ ਆ, ਠੀਕ ਆ? ਉਹ ਬੀਬੀ ਵਾਲੀ ਟੋਕਰੀ 'ਚ ਨਹੀਂ ਧਰਨੇ, ਉਹ ਖਰਾਬ ਹੋ ਜੂਗੀ। ਧਰ ਲਓ ਇੱਧਰ ਸਾਰੇ, ਚੱਕ ਲਓ, ਧਰ ਲਓ, ਧਰ ਲਓ, ਰੱਖੋ ਜੀ। ਚਾਰ ਮਿਲ ਗਏ ਪਹਿਲੀ ਚੋਂ। ਆਜੋ ਹੁਣ ਇੱਧਰੋਂ ਚੱਕਦੇ ਆ। 2, 4, 6, 7 ਹੋ ਗਏ। ਚੱਕ ਚੱਕ। 8, ਇੱਕ ਉਹ ਪਿਆ, ਉਹ ਵੀ ਚੱਕ ਲਾ। 9, ਇੱਧਰ ਇੱਧਰ ਦੋ ਪਏ ਆ, ਕਿਆ ਬਾਤ ਹੈ। ਇਹ ਆ ਲਓ ਬਈ, ਆ ਵੀ ਰੱਖ ਦੋ। ਆਜੋ ਵੀ ਹੁਣ ਪੀਓ ਤਾਜ਼ਾ ਤਾਜ਼ਾ ਪਾਣੀ। ਅੱਜ ਮਿਲੇ ਨੇ ਮਿੰਨੀ ਫਾਰਮ ਚੋਂ 12 ਅੰਡੇ ਆਪਾਂ ਨੂੰ ਮਿੱਤਰੋ। ਤੇ ਆਜੋ ਫਿਰ ਇਹਨਾਂ ਦਾ ਪਰਦਾ ਪੁਰਦਾ ਪੱਟ ਦਈਏ, ਵਧੀਆ ਹਵਾ ਆਇਆ ਕਰੂਗੀ। ਤੇ ਬਈ ਅੰਦਰੋਂ ਵੀ ਬਹੁਤ ਗਰਮੈਸ਼ ਆ ਝੋਨੇ ਦਾ ਬੂਰਾ ਕਰਕੇ, ਤਾਂ ਲੋੜ ਨਹੀਂ ਇਹਨਾਂ ਨੂੰ ਹੁਣ ਪਰਦੇ ਦੀ, ਬਹੁਤ ਗਰਮੀ ਹੋ ਜਾਂਦੀ ਆ ਬਈ ਰਾਤ ਨੂੰ। ਚਲੋ ਆਜੋ ਵੀ ਚੱਲੀਏ ਬਾਹਰ। ਲੈ ਕੀਰਤ ਫੜ ਇਹਨੂੰ, ਲੈ ਆ। ਆ ਲਿਆਂਦੀ ਵੀ ਨੂਰੇ ਦੀ ਖੁਰਾਕ, ਇਹਦੇ ਵਿੱਚ ਆ ਮੱਕੀ, ਛੋਲੇ, ਬਦਾਮ ਤੇ ਤਿੰਨ ਚੀਜ਼ਾਂ ਨੇ, ਬਾਕੀ ਥੋੜੀ ਜਿਹੀ ਕਣਕ ਪਾ ਦਾਂਗੇ। ਤੇ ਬਦਾਮ ਨੇ ਬਈ ਇਹ ਕੈਲੀਫੋਰਨੀਆ ਵਾਲੇ, ਤੇ ਇਹਨਾਂ ਦਾ ਛਿਲਕਾ ਬਈ ਆਪਦੇ ਆਪ ਲਹਿ ਜਾਂਦਾ, ਦੇਖੋ। ਬਸ ਹੈ ਨਾ, ਇਹਨੂੰ ਐਂ ਕਰਨ ਦੀ ਲੋੜ ਆ, ਮਾੜਾ ਜਿਹਾ ਐਂ। ਆਹ ਲਹਿ ਗਿਆ ਦੇਖੋ। ਦੂਜੇ ਬਦਾਮ ਤਾਂ ਨਹੁੰ ਨਾਲ ਛਿੱਲ ਕੇ ਤਾਰਨੇ ਪੈਂਦੇ ਆ, ਇਹ ਆਪਦੇ ਆਪ ਲਹਿ ਜਾਂਦੇ ਨੇ। ਇਹ ਵਾਕਈ ਉੱਥੋਂ ਹੀ ਆਏ ਨੇ ਬਈ, ਕੈਲੀਫੋਰਨੀਆ ਤੋਂ ਹੀ ਆਏ ਨੇ, ਭੇਜੇ ਨੇ ਬਈ ਆਪਾਂ ਨੂੰ ਹਨਾ ਆਪਣੀ ਭੈਣ ਨੇ। ਆਇਆ ਆਇਆ, ਖਾ ਲਾ। ਪੰਜ ਬਦਾਮਾਂ ਤੋਂ ਖੁਰਾਕ ਸ਼ੁਰੂ ਕਰੀ ਆ ਇਹਦੀ। ਤੇ ਥੱਲੇ ਮੁਰਗੀਆਂ ਵੀ ਆ ਗਈਆਂ। ਤਾਂ ਆਪਾਂ ਕੀ ਕਰਦੇ ਆ, ਪਲੇਟ ਵਾਲੀ ਖੁਰਾਕ ਆਪਾਂ ਡੋਂਗੇ 'ਚ ਪਾ ਦਿੰਨੇ ਆ ਬਈ, ਤਾਂ ਕਿ ਬਾਹਰ ਨਾ ਡੁੱਲੇ। ਲਓ ਜੀ, ਆ ਜਾ ਵੀ ਇੱਥੋਂ ਖਾ ਕੌਲੇ ਚੋਂ।
ਇਹ ਬੁਲਾਉਂਦਾ ਮੁਰਗੀਆਂ ਨੂੰ ਕੁੜ ਕੁੜ ਕਰਕੇ ਵੀ ਆ ਜਾਓ ਖਾ ਲਓ, ਤੇ ਇਹ ਮੁਰਗੀਆਂ ਨਾਲੋਂ ਅੱਡ ਕਰਤਾ ਆਪਾਂ, ਤਾਂ ਇਹ ਐਵੇਂ ਕਰਦਾਗਾ। ਤਾਂ ਇੱਕ ਅੱਧੇ ਦਿਨ ਚ ਫਰਕ ਪੈ ਜਾਊਗਾ। ਲਓ ਜੀ, ਬਿੱਲੋ ਨੇ ਕਰ ਲਿਆ ਇਸ਼ਨਾਨ, ਨਹਾ ਲਈ, ਤੌਲੀਏ ਦੇ ਵਿੱਚ ਲਵੇਟ ਲਿਆਂਦੀ। ਧੁੱਪੇ ਬਿਠਾਉਂਦੇ ਆ ਥੋੜਾ ਟਾਈਮ ਤੇ ਫੇਰ ਮਾਰਦੇ ਆ ਕੰਘਾ ਤੇ ਤੌਲੀਏ ਨਾਲ ਇਹਦਾ ਪਿੰਡਾ ਪੂੰਝ ਦਿੰਨੇ ਆ। ਖੜ ਜੇ ਨੂੰ ਸੁਕਾ ਦਈਏ ਪਹਿਲਾਂ ਤੌਲੀਏ ਨਾਲ ਚੰਗੀ ਤਰ੍ਹਾਂ। ਇੱਥੋਂ ਇਹਦੇ ਵਾਲ ਜੇ ਗਿੱਲੇ ਆ, ਆਹ ਮਾਰ ਦਈਏ। ਕਿਉਂ ਵੀ ਬਿੱਲੋ? ਬਾਕੀ ਬਈ ਜਿਹੜੇ ਇਹਦੇ ਪੁਰਾਣੇ ਹੇਅਰ ਨੇ, ਬੇਬੀ ਹੇਅਰ ਹਨਾ, ਉਹ ਲਹਿਣ ਲੱਗ ਗਏ, ਉਹ ਲਹਿ ਕੇ ਹੁਣ ਇਹਦੇ ਨਵੇਂ ਆਉਣ ਲੱਗ ਗਏ। ਆ ਸਾਰੇ ਬੇਬੀ ਹੇਅਰ ਨੇ ਇਹਦੇ, ਆ ਲਹੀ ਜਾਂਦੇ ਨੇ ਤੇ ਵਿਚਾਲੋਂ ਬਈ ਆ ਨਵਾਂ ਕੋਟ ਆਈ ਜਾਂਦਾ ਇੱਥੋਂ। ਇੱਥੋਂ ਤਾਂ ਸੁੱਕ ਗਈ ਇਹ, ਗਲ ਕੋਲੋਂ ਰਹਿ ਗਈ ਬਸ, ਗਲ ਕੋਲੇ ਮਾਰ ਦਿੰਨੇ ਆ। ਆ ਦੇਖੋ, ਇੱਥੋਂ ਤਾਂ ਹੋ ਗਈ ਡਰਾਈ ਜਮਾ, ਇੱਥੋਂ ਗਿੱਲੀ ਹੈ ਥੋੜੀ ਜਿਹੀ ਗਲ ਤੋਂ। ਕੋਈ ਨਹੀਂ, ਪੂਛ ਵੀ ਸੁਕਾ ਦਾਂਗੇ, ਪੂਛ ਕਿਹੜਾ ਛੱਡਦੇ ਆ ਆਪਾਂ। ਆ ਗਲ ਰਹਿ ਗਿਆ ਬਸ, ਇਹ ਵੀ ਸੁੱਕ ਜੂ ਹੁਣ ਇਹਦਾ। ਹਾਂ, ਆ ਵੀ ਛੱਡ ਦੇ, ਮੱਥੇ ਤੇ ਵੀ ਮਾਰ ਦਈਏ। ਲੈ ਵੀ ਬਿੱਲੋ, ਇੱਥੋਂ ਵੀ ਕਰ ਲਾ ਸਾਫ਼। ਕੰਨ ਕੁੰਨ ਵੀ ਕਰ ਦਈਏ। ਲਓ ਜੀ ਬਿੱਲੋ, ਕੰਘਾ ਕਰੀਏ ਤੁਹਾਡੇ। ਦੇਖੋ ਬਈ, ਆਹ ਸਾਈਡ ਮਾਰਤੀ, ਹੁਣ ਮਾਰਦੇ ਆ ਇਹ, ਤੇ ਹੁਣ ਜਮਾਂ ਵਾਲ ਵਧੀਆ ਹੋ ਜਾਣਗੇ ਇਹਦੇ। ਲਓ ਜੀ, ਕਰੋ ਫਿਰ ਚੈੱਕ ਬਿੱਲੋ ਨੂੰ। ਕੰਘਾ ਕੁੰਘਾ ਮਾਰ ਕੇ ਵਧੀਆ ਬਣਾਤੀ, ਹਨਾ ਬਿੱਲੋ? ਇੱਧਰ ਆ। ਹਾਂਜੀ ਬਿੱਲੋ ਜੀ, ਨਹਾ ਲਏ, ਨੋਣੇ ਬਣ ਗਏ, ਵਾਲ ਬੂਲ ਵਧੀਆ ਹੋ ਗਏ, ਚਮਕ ਗਏ ਪੂਰੇ ਵਿਚਾਲੋਂ ਤਾਂ। ਆ ਸਾਰੇ ਨਵੇਂ ਵਾਲ ਨੇ ਬਈ ਜਿਹੜੇ ਵਿਚਾਲੇ ਆ, ਸਾਈਡਾਂ ਵਾਲੇ ਬੇਬੀ ਹੇਅਰ ਨੇ, ਇਹ ਲਹਿ ਜਾਣਗੇ ਇਹਦੇ। ਓਏ ਓਏ, ਹੌਲੀ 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 ਹੌਲੀ, ਡਿੱਗੇਂਗੀ ਡਿੱਗੇਂਗੀ, ਹੌਲੀ ਹੌਲੀ। ਲੈ ਚੱਲ ਖੇਡ ਇੱਥੇ, ਉਰੇ ਧੁੱਪੇ ਖੇਡ ਲੈ, ਠੀਕ ਆ? ਚੱਲ ਵੀ ਬਿੱਲੋ। ਲੈ ਵੀ ਕੀਰਤ, ਪਾ ਇਹਨਾਂ ਨੂੰ ਗਾਜਰਾਂ, ਮੈਟ ਤੇ ਪਾ ਦੀਂ, ਠੀਕ ਆ? ਬਸ ਬਾਹਲਾ ਬੰਦ ਕਰਨ ਦੀ ਲੋੜ ਹੀ ਨਹੀਂ, ਕੋਈ ਨਹੀਂ। ਖਾਓ ਬਈ, ਆ ਜਾਓ। ਉਧਰ ਪਈ ਆ ਗਾਜਰ। ਰਹਿਮਤ, ਤੈਨੂੰ ਮੈਟ ਤੇ ਪਾਉਣ ਨੂੰ ਕਿਹਾ ਸੀਗਾ। ਚਲੋ ਬਈ ਖਾਓ। ਇੱਧਰਲੀ ਵੀ ਲਿਆ ਕੇ ਪਾ ਇਹਨੂੰ ਇੱਧਰ। ਨਹੀਂ, ਮਿੱਟੀ ਲੱਗ ਜਾਂਦੀ ਆ ਗਾਜਰਾਂ ਤੇ, ਫਿਰ ਉਹ ਨਹੀਂ ਹੋ ਗਿਆ, ਖਾਂਦੇ ਨਹੀਂ ਹੈਗੇ ਸਮਾਰ ਕੇ। ਪਾ ਦੇ, ਪਾ ਦੇ, ਆਪੇ ਆਜੂ ਗਾਜਰਾਂ ਦੇਖ ਕੇ, ਆਪੇ ਭੱਜਿਆ ਹੋਊ ਇਹ ਤਾਂ। ਲੈ ਇਹਨੂੰ ਚੱਕ ਕੇ।
ਆਪਣੇ ਖਰਗੋਸ਼ਾਂ ਨੇ ਬਈ ਕਈ ਵਾਰ ਮੈਟਿੰਗ ਕਰ ਲਈ, ਤਾਂ ਬਹੁਤ ਜਲਦੀ ਗੁੱਡ ਨਿਊਜ਼ ਆਊਗੀ ਖਰਗੋਸ਼ਣੀ ਵੱਲੋਂ, ਜਲਦੀ ਸੂਗੀ ਬਈ ਇਹ, ਤੇ ਆਪਾਂ ਨੂੰ ਦੁਬਾਰੇ ਬੱਚੇ ਦੇਖਣ ਨੂੰ ਮਿਲਣਗੇ ਇਹਨਾਂ ਦੇ ਪਹਿਲਾਂ ਵਾਂਗੂ, ਜਿਵੇਂ ਪਹਿਲਾਂ ਆਪਣੇ ਕੋਲੇ ਬੱਚੇ ਵਾਹਵਾ ਹੋ ਗਏ ਸੀਗੇ ਪਿਓਰ ਵਾਈਟ ਕਲਰ ਦੇ। ਚਲੋ ਵੀ ਖਾਓ ਇੱਥੇ ਗਾਜਰਾਂ, ਲਓ ਨਿਆਰੇ। ਆਜੋ ਵੀ ਚੱਲੀਏ। ਚਲੋ ਵੀ ਬਾਏ, ਟਾਟਾ, ਖਾਓ ਇੱਥੇ, ਖੇਡੋ ਮਿੱਟੀ 'ਚ, ਖੁਸ਼ ਰਹੋ। ਆਜੋ, ਆ ਗੇਟ ਡਾ ਦਿਓ। ਭੱਜੋ ਭੱਜੋ, ਰਹਿੰਦ ਭੱਜ ਕੇ ਆ ਜਾ। ਚੱਲ ਬਾਹਰ, ਭੇੜ ਦੇ ਕੀਰਤ ਗੇਟ। ਇੱਧਰ ਧਰ ਲਏ ਬਈ ਸ਼ਿਰਾਜੀਆਂ ਨੇ ਆਂਡੇ। ਆ ਬੈਠੀ ਸ਼ਿਰਾਜੀ ਕਬੂਤਰੀ, ਇੱਕ ਆਂਡਾ ਧਰ ਲਿਆ ਦੇਖੋ ਬਈ ਇਹਨਾਂ ਨੇ। ਤੇ ਉਸ ਤੋਂ ਬਾਅਦ ਇੱਧਰ ਬਈ ਪਾਊਟਰਾਂ ਨੇ ਧਰ ਲਏ ਉਹ ਸਾਹਮਣੇ ਦੋ ਆਂਡੇ। ਤਾਂ ਮਿੱਤਰੋ ਬਈ ਟੋਟਲੀ ਸਾਰੇ ਕਬੂਤਰ ਬਾਹਰ ਆ ਗਏ ਆਪਣੇ ਫੈਂਸੀ, ਕੱਲੀ ਇੱਕ ਸ਼ਿਰਾਜੀ ਕਬੂਤਰੀ ਨੂੰ ਛੱਡ ਕੇ, ਉਹ ਆਂਡਿਆਂ ਤੇ ਬੈਠੀ ਆ। ਬਾਕੀ ਬਈ ਆ ਸਾਰੇ ਬਾਹਰ ਕੱਢਤੇ, ਦੇਖੋ ਕਿੰਨੇ ਸੋਹਣੇ ਲੱਗਦੇ ਆ। ਤੇ ਬਈ ਆ ਦੋਨੇ ਕਬੂਤਰ ਡੱਕੇ ਚੱਕੀ ਫਿਰਦੇ ਨੇ, ਅੰਦਰ ਲੈ ਕੇ ਜਾਣਗੇ ਡੱਕੇ, ਤਾਂ ਆਪਾਂ ਗੇਟ ਖੋਲ ਦਿੰਨੇ ਆ, ਇਹ ਡੱਕੇ ਅੰਦਰ ਲੈ ਜਾਣਗੇ ਹਨਾ, ਆਪਦਾ ਘੌਂਸਲਾ ਬਣਾਉਂਦੇ ਨੇ ਬਈ ਇਹ। ਲਓ ਬਈ ਲੈ ਜਾਓ ਅੰਦਰ, ਜਿਹਨੇ ਡੱਕੇ ਲੈ ਕੇ ਜਾਣੇ ਆ ਲੈ ਜਾਓ। ਆ ਲੈ ਗਏ, ਭਾਜੋ ਬਈ। ਬਾਕੀ ਇੱਥੇ ਇੰਜੋਏ ਕਰੋ ਆਪਦਾ, ਖੇਡੋ, ਖਾਓ ਪੀਓ, ਨਜ਼ਾਰੇ ਲਓ। ਲਓ ਜੀ, ਇਹਦਾ ਤਾਂ ਤਾਰਤਾ ਸੀ ਆਪਾਂ। ਚੱਕੋ ਵੀ, ਲੈ ਕੀਰਤ ਫਟਾਫਟ ਸਾਈਡ ਤੇ ਧਰੀ ਚੱਲ, ਚੱਕ ਚੱਕ ਕੇ। ਚੱਕੋ ਵੀ। ਆ ਯਾ ਏ ਯਾ ਏ ਯਾ ਏ ਯਾ ਯਾ। ਹੁਣ ਆਇਆ ਵੀ ਤੂੰ। ਯਾ ਆ ਟਾਕੀ ਟੁੱਟੀ ਪਈ ਹੈ, ਥੋੜਾ ਜਿਹਾ ਬੋਝ ਕੇ ਲਾਉਣਾ ਪਊਗਾ। ਪਤੰਦਰਾ ਪੱਟਿਆ ਜਾ, ਐਡੀ ਵੀ ਕੀ ਗੱਲ ਆ, ਐਡੀ ਵੀ ਕੀ ਗੱਲ ਆ, ਐਡੀ ਐਡੀ ਵੀ ਕੀ ਗੱਲ ਆ। ਇਹ ਚੱਲ ਵੀ। ਲੋ ਵੀ ਦੇਖੋ, ਆ ਸਾਰੇ Setup ਦੇ ਪਰਦੇ ਤਾਰਤੇ ਬਈ ਆਪਾਂ 2 ਮਿੰਟ ਦੇ ਅੰਦਰ।
ਲਓ ਜੀ, ਓਕੇ ਦੀ ਰਿਪੋਰਟ ਆ, ਦੇਖੋ ਵੀ ਵਧੀਆ, ਹੁਣ ਨਜ਼ਾਰੇ ਲੈਣਗੇ। ਤੇ ਆਹ ਚਿੜੀਆਂ ਵਾਲੇ ਦਾ ਬਈ ਆਪਾਂ ਲੇਟ ਤਾਰਾਂਗੇ, ਇਹਦਾ 8-10 ਦਿਨ ਠਹਿਰ ਕੇ ਤਾਰਾਂਗੇ ਆਪਾਂ, ਕਿਉਂਕਿ ਬਈ ਚਿੜੀਆਂ ਨੂੰ ਹਨਾ ਵੱਧ ਠੰਡ ਲੱਗਦੀ ਹੈ, ਤਾਂ ਕਰਕੇ। ਲੋ ਬਈ। ਚੱਕੋ ਵੀ ਮਿੱਤਰੋ, ਪੱਲੜ ਤੇ ਪੰਨਾ ਦੋਨੇ ਚੀਜ਼ਾਂ ਤਾਰਤੀਆਂ ਤੇ ਦੇਖੋ ਕਿੰਨਾ ਡਿਫਰੈਂਟ ਤੇ ਕਿੰਨਾ ਘੈਂਟ ਲੱਗਣ ਲੱਗ ਗਿਆ ਮਿਨੀ ਪੋਲਟਰੀ ਫਾਰਮ। ਬਹੁਤ ਸੋਹਣਾ ਲੱਗਦਾ ਬਈ। ਬਾਕੀ ਹੁਣ ਮੀਂਹ ਦੇ ਤਾਂ ਕੋਈ ਚਾਂਸ ਨਹੀਂ, ਬਟ ਫਿਰ ਵੀ ਸੇਫਟੀ ਲਈ ਆਪਾਂ ਇਹਦੇ ਉੱਤੇ ਕੱਲਾ ਪੰਨਾ ਪਾ ਦਾਂਗੇ, ਕੱਲੀ ਛੱਤ ਤੇ, ਪੱਲੜ ਨਹੀਂ ਪਾਉਂਦੇ ਹੈਗੇ। ਤਾਂ ਐਵੇਂ ਹੀ ਰੱਖਾਂਗੇ ਬਈ ਇਹਨੂੰ, ਬਹੁਤ ਘੈਂਟ ਲੱਗੂ, ਬਹੁਤ ਸੋਹਣਾ ਲੱਗਦਾ। ਬਾਕੀ ਬਈ ਸਾਰੇ Setup ਤੇ ਪੰਨੇ ਤਾਰ ਤੇ ਕੰਮ ਡਨ ਆ। ਚੱਲ ਵੀ ਖੜੀਓ, ਸੰਨੀ 'ਚ ਬੈਠੀ ਆ, ਚੱਲ ਬਾਹਰ ਆ ਜਾ, ਬਾਹਰ ਆ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਭੱਜਿਆ ਇੱਧਰ ਦੀ ਉੱਤਰ, ਤੇਰਾ ਸੰਗਲ ਇੱਧਰ ਆ। ਚੱਲ ਚੱਲ, ਮਾਰ ਛਾਲ, ਮਾਰ ਮਾਰ ਮਾਰ, ਇੱਧਰ ਆ ਜਾ ਯਾਰ, ਐਂ ਕਿਉਂ ਕਰਦੀ ਆ? ਚੱਲ ਵੀ ਚਾਤਰੋ, ਵੈਰੀ ਗੁੱਡ। ਖਾ ਲਓ ਸੰਨੀ, ਖਾਓ ਖਾਓ ਖਾਓ, ਚੱਕ ਦੋ ਫੱਟੇ। ਮਿੱਤਰੋ, ਇੱਧਰ ਕੱਢ ਲਿਆ ਬਈ ਆਪਾਂ ਕਬੂਤਰਾਂ ਦਾ ਡਬਲ ਫੱਟੀ ਵਾਲਾ ਸਟੈਂਡ ਬਾਹਰ ਖੁੱਡੇ ਦੇ ਅੰਦਰੋਂ। ਇਹਨੂੰ ਕਿਉਂ ਬਾਹਰ ਕੱਢਿਆ, ਤੁਹਾਨੂੰ ਦੱਸਦਾ ਬਈ, ਚੱਕਰ ਪੈ ਗਿਆ ਹਨਾ, ਇਹਨੂੰ ਬਾਹਰ ਕੱਢਣਾ ਪਿਆ ਆਪਾਂ ਨੂੰ, ਕਿਉਂਕਿ ਬਈ ਜਿਹੜੇ ਆਪਣੇ ਨਵੇਂ ਬੱਚੇ ਨੇ, ਇਹਨਾਂ ਦੀ ਕਰੀ ਸੀ ਪਰ ਪਟਾਈ, ਤਾਂ ਬਈ ਪਰ ਪਟਾਈ ਤਾਂ ਕਰਤੀ ਇਹਨਾਂ ਦੀ, ਤਾਂ ਇਹ ਜ਼ੋਰ ਮਾਰ ਕੇ ਫੱਟੀਆਂ ਤੇ ਚੜ੍ਹ ਕੇ ਬਹਿੰਦੇ ਨੇ, ਤਾਂ ਬਈ ਇਹਨਾਂ ਦੇ ਖੰਭ ਮੱਚ ਸਕਦੇ ਆ, ਤਾਂ ਕਰਕੇ ਬਈ ਆਪਾਂ ਨੂੰ ਇਹ ਸ਼ਿਫਟ ਕਰਨੇ ਪੈਣਗੇ ਬੱਚੇ ਇਧਰਲੇ ਖੁੱਡੇ 'ਚ, ਤੇ ਇਧਰਲੇ ਖੁੱਡੇ ਵਾਲੇ ਕਬੂਤਰ ਇੱਧਰ ਛੱਡਾਂਗੇ। ਤਾਂ ਕਰਕੇ ਬਈ ਆਹ ਸਟੈਂਡ ਆਪਾਂ ਆਹ ਖੁੱਡੇ ਦੇ ਵਿੱਚ ਲਾਇਆ ਹੋਇਆ ਸੀ, ਤਾਂ ਬਈ ਆਪਾਂ ਸਟੈਂਡ ਬਾਹਰ ਕੱਢਤਾ ਤੇ ਹੁਣ ਆਪਾਂ ਆਹ ਖੁੱਡੇ ਦੇ ਵਿੱਚ ਨੀਵੀਂ ਫੱਟੀ ਲਾ ਕੇ ਆ ਬਾਜੀ ਵਾਲੇ ਬੱਚੇ ਇੱਧਰ ਛੱਡ ਦਾਂਗੇ, ਤੇ ਇਧਰਲੇ ਕਬੂਤਰ ਬਈ ਇੱਧਰ ਕੱਢ ਰੱਖੇ ਨੇ। ਆ ਚਾਰ ਕੁ ਰਹਿ ਗਏ, ਤਿੰਨ ਚਾਰ ਜੋੜੇ ਗਿਫਟ ਕਰਤੇ ਇਹਨਾਂ ਚੋਂ, ਤਾਂ ਬਈ ਇਹਨਾਂ ਨੂੰ ਉਹ ਖੁੱਡੇ 'ਚ ਛੱਡ ਦਿੰਨੇ ਆ। ਆਇਓ ਫਿਰ। ਆ ਲਿਆਂਦੀ ਬਈ ਫੱਟੀ, ਆ ਆਪਾਂ ਨੀਵੀਂ ਕਰਕੇ ਲਾ ਦਿੰਨੇ ਆ। ਦੋ ਇੱਟਾਂ ਰੱਖ ਲੀਆਂ, ਇੱਕ ਇੱਥੇ ਤੇ ਇੱਕ ਇੱਥੇ, ਤਾਂ ਵੀ ਇੱਥੇ ਨੀਵੀਂ ਫੱਟੀ ਤੇ ਬਹਿ ਜਾਣਗੇ ਸਾਰੇ, ਨਹੀਂ ਤਾਂ ਬਈ ਸਾਰਿਆਂ ਦੇ ਹਨਾ ਪਰ ਖਰਾਬ ਹੋ ਸਕਦੇ ਹੈਗੇ ਸਾਰੇ ਬੱਚਿਆਂ ਦੇ। ਚੱਕੋ ਵੀ, ਪਰ ਪਟਾਈ ਵਾਲੇ ਬੱਚੇ ਸਾਰੇ ਆਪਾਂ ਬਾਹਰ ਕੱਢ ਲਏ, ਜਿਹੜੇ ਆਪਾਂ ਛੱਡਣੇ ਆ, ਤਾਂ ਇਹਨਾਂ ਦਾ ਮੂੰਹ ਇੱਧਰ ਕਰਕੇ ਆਹ ਖੁੱਡੇ 'ਚ ਵਾੜ ਦਿੰਨੇ ਆ। ਚਲੋ ਵੀ ਭਾਜੋ। ਹੁਣ ਇੱਥੇ ਇਹਨਾਂ ਤੋਂ ਬਈ ਡਾਰੀ ਨਹੀਂ ਵੱਜਣੀ, ਤੇ ਜੇ ਮਾਰਨਗੇ ਵੀ ਤਾਂ ਥੱਲੇ ਆ ਕੇ ਬੈਠਣਗੇ ਫੱਟੀ ਤੇ।
ਚੱਲ ਵੀ ਚੱਲ। ਲਓ ਜੀ, 1, 2, 3, 4, 5, 6, 7, 7 ਬੱਚੇ ਬੈਠੇ ਨੇ ਥੱਲੇ ਤੇ 3 ਬੈਠੇ ਨੇ ਉੱਤੇ। ਜਿਹੜੇ ਬਈ ਉੱਤੇ ਬੈਠੇ ਨੇ, ਇਹਨਾਂ ਦਾ ਕੀ ਚੱਕਰ ਆ? ਜਿਹੜੀਆਂ ਇਹਨਾਂ ਦੀਆਂ ਕੰਨੀਆਂ ਨੇ ਬਈ, ਉਹ ਨਵੀਆਂ ਆਈਆਂ ਹੋਈਆਂ ਨੇ। ਇਹ ਬਸ ਅੰਦਰੋਂ ਪੱਟੇ ਹੋਏ ਨੇ, ਜਿਹੜੇ ਅੰਦਰਲੇ ਪੁਰਾਣੇ ਖੰਭ ਸੀ ਉਹ ਪੱਟੇ ਨੇ, ਤਾਂ ਇਹਨਾਂ ਤੋਂ ਉਡਾਰੀ ਵੱਜ ਜਾਂਦੀ ਆ। ਇਹਨਾਂ ਦੀਆਂ ਕੰਨੀਆਂ ਕੱਢੀਆਂ ਹੋਈਆਂ ਨੇ 5 5, 4 4, 3 3, 2 2, ਤੇ ਕਈ ਕੰਨੀਆਂ ਵੀ ਪੱਟੀਆਂ ਨੇ ਤੇ ਅੰਦਰੋਂ ਵੀ ਪੱਟੇ ਨੇ, ਕਈ ਵਿਚਾਲੋਂ ਛੱਡੇ ਨੇ। ਤਾਂ ਬਈ ਆਹ ਗੱਲਬਾਤ ਆ ਗਈ ਹੈ ਨਾ। ਬਾਕੀ ਬਈ ਉਰੇ ਫੱਟੀ ਤੇ ਹੁਣ ਸਹੀ ਰਹਿਣਗੇ, ਤਾਂ ਕਿਸੇ ਨੇ ਜ਼ੋਰ ਨਹੀਂ ਮਾਰਨਾ, ਵਧੀਆ ਬੈਠੇ ਰਿਹਾ ਕਰਨਗੇ। ਤਾਂ ਬਈ ਇਧਰੋਂ ਕੰਮ ਡਨ ਆ ਆਪਣਾ, ਨਿਬੜ ਗਿਆ। ਤੇ ਜਿਹੜੇ ਕਬੂਤਰ ਉਹ ਖੁੱਡੇ ਚੋਂ ਕੱਢੇ ਸੀ, ਉਹ ਆਪਾਂ ਇੱਧਰ ਪਾ ਲਏ ਸੀ, ਇਹਨਾਂ ਨੂੰ ਇੱਥੇ ਛੱਡ ਦਿੰਨੇ ਆ। ਚਲੋ ਵੀ ਅੰਦਰ ਭਾਜੋ। ਚੱਲ ਵੀ, ਚੱਲ ਵੀ ਬਾਦਲ ਵਾਲਿਆ, ਚੱਲ ਵੀ, ਚੱਲ ਵੀ ਰੱਤਿਆ। ਲਓ ਜੀ, ਇਹਨਾਂ 'ਚ ਦੋ ਕਬੂਤਰੀਆਂ ਨੇ, ਤਿੰਨ ਕਬੂਤਰ ਨੇ। ਆ ਦੋਨੇ ਰੱਤੇ ਕਬੂਤਰ ਨੇ, ਇੱਕ ਆ ਬਾਦਲ ਵਾਲਾ ਚਿੱਟਾ ਫਿਰਦਾ, ਇਹ ਵੀ ਕਬੂਤਰ ਆ ਗੁੜ ਰੰਗੀ, ਤੇ ਉਹ ਕਾਲੀ ਚੀਨੀ ਜੀ, ਇਹ ਦੋਨੇ ਕਬੂਤਰੀਆਂ ਨੇ। ਇਹ ਵੱਡਿਆਂ ਚੋਂ ਸੀ ਆਪਣੇ। ਚਲੋ ਜੀ, ਆ ਵੀ ਕੰਮ ਡਨ ਆ। ਆਹ ਸਟੈਂਡ ਪਾ ਦਿੰਨੇ ਆ ਬਈ ਮੂਧਾ, ਨਹੀਂ ਤਾਂ ਹਵਾ ਨਾਲ ਡਿੱਗ ਸਕਦਾਗਾ। ਲਓ ਜੀ, ਹੁਣ ਕੰਮ ਸੈੱਟ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਡਨ ਆ। ਆਹ ਸੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਰ ਲਿਓ, ਚੈਨਲ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਨਵੀਂ ਜੀ ਵੀਡੀਓ 'ਚ ਨਵੇਂ ਜੀ ਟੌਪਿਕ ਤੇ। ਰੱਬ ਰਾਖਾ।